ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਸਾਰੇ ਭਰਾਵਾਂ ਦੇ? ਲਓ ਜੀ, ਕਰਦੇ ਆ ਬਲੌਗ ਦੀ ਸਟਾਰਟਿੰਗ। ਤੇ ਅੱਜ ਆਪਾਂ ਕਰਨੀ ਹੈ dewarming. ਕੱਢੇ ਹੈਗੇ ਕਬੂਤਰ ਆਪਾਂ ਬਾਹਰ, ਤੇ ਆਹ ਦਵਾਈ ਹੈ ਜੀ ਐਲਬੋਮਾਰ, ਇਹ ਲਾਵਾਂਗੇ ਆਪਾਂ। ਤੇ ਆਹ ਘੋਲ ਰੱਖੀ ਹੈਗੀ, ਖੰਡ ਘੋਲ ਕੇ ਪਹਿਲਾਂ ਪਾਣੀ 'ਚ ਤੇ ਫਿਰ ਇਹਦੀ ਦਵਾਈ ਪਾਤੀ ਜੀ। ਤੇ ਹੁਣ ਤੁਹਾਨੂੰ ਦਿਖਾਉਣੀ ਹੈ ਜੀ ਕਿੰਨੀ ਕਿੰਨੀ ਦੇਣੀ ਆ, ਬਣੇ ਰਹੋ ਵੀਡੀਓ 'ਚ। ਲਓ ਜੀ ਮਿੱਤਰੋ, ਇਹ ਹੁਣ ਆਪਾਂ ਵੀਹ ਵੀਹ ਐਮ ਐਲ ਦੇਣੀ ਹੈ ਜੀ ਸਾਰੇ ਜਾਨਵਰਾਂ ਨੂੰ, ਕੱਲਾ ਕੱਲਾ ਜਾਨਵਰ ਫੜ ਕੇ। ਆਪਣੇ ਕੋਲੇ ਸਿਰਿੰਜ ਹੈ ਛੋਟੀ, ਤੇ ਆਪਾਂ ਦੋ ਦੋ ਸਿਰਿੰਜਾਂ ਦੇਵਾਂਗੇ। ਲਓ ਜੀ ਮਿੱਤਰੋ, ਵੀਹ ਵੀਹ ਐਮ ਐਲ ਦੇਣੀ ਹੈ ਸਾਰੇ ਜਾਨਵਰਾਂ ਨੂੰ। ਐਵੇਂ ਕੱਲਾ ਕੱਲਾ ਜਾਨਵਰ ਫੜ ਕੇ ਵੀਹ ਵੀਹ ਐਮ ਐਲ ਦੇ ਕੇ ਤੇ ਤਾੜ ਦੋ ਜੀ। ਲਓ ਜੀ ਬਾਈ, ਲਾਤੀ ਆਪਾਂ ਦਵਾਈ ਸਾਰੇ ਜਾਨਵਰਾਂ ਨੂੰ। ਲਓ ਜੀ, ਕਰੋ ਚੈੱਕ, ਵੀਹ ਐਮ ਐਲ ਇੱਕ ਕਬੂਤਰ ਨੂੰ ਜੀ। ਤੇ ਤੁਹਾਨੂੰ ਦੱਸਦੇ ਹਾਂ ਰਿਜ਼ਲਟ ਕਿਵੇਂ ਦਾ ਨਿਕਲਦਾ ਹੈਗਾ ਸ਼ਾਮ ਤੱਕ। ਬਾਕੀ ਉਹ ਬੱਚੇ ਜੀ, ਉਹਨਾਂ ਨੂੰ ਵੀ ਕਰਦੇ ਆ ਅੰਦਰ, ਬਹੁਤ ਟਾਈਮ ਹੈਗਾ ਉਹਨਾਂ ਨੂੰ ਵੀ। ਹਾਂਜੀ ਮਿੱਤਰੋ, ਲਓ ਜੀ, ਆਹ ਕਣਕ ਤਿਆਰ ਕੀਤੀ ਹੈ ਜੀ, ਕਣਕ ਆ ਤੇ ਇਹਦੇ ਵਿੱਚ ਆਹ ਲੀਵਰ ਟੌਨਿਕ ਹੈ ਜੀ। dewarming ਕਰਨ ਤੋਂ ਬਾਅਦ ਲੀਵਰ ਟੌਨਿਕ ਤੇ ਮਲਟੀਵਿਟਾਮਿਨ ਜ਼ਰੂਰ ਦੇਣਾ ਚਾਹੀਦਾ ਜੀ ਜਾਨਵਰਾਂ ਨੂੰ। ਤੇ ਆਪਾਂ ਦਾਣੇ ਚਾਹ ਪਾ ਕੇ ਦੇ ਦਿੰਦੇ ਆ ਜੀ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਜਾਨਵਰਾਂ ਨੂੰ ਧਰ ਦੇਣਾ ਜੀ। ਲਗਾਤਾਰ ਤਿੰਨ ਚਾਰ ਦਿਨ ਲਗਾਤਾਰ ਦਿਓ ਜੀ, ਫਿਰ ਜਾਨਵਰ ਸੈੱਟ ਰਹਿੰਦਾ ਹੈਗਾ।